ਜੋ ਜਿਹੋ ਜੀ ਭਾਈ ਮਾਰੂਗਾ ਉਹ ਜਾ ਰਿਜ਼ਲਟ ਲੈ ਲੂ ਮੈਂ ਅੱਜ ਪਰ ਸਵੇਰੇ ਜਦੋਂ ਮੈਂ ਉਹ ਵੀਡੀਓ ਦੇਖੀ ਤਾਂ ਮੈਨੂੰ ਗੁੱਸਾ ਬਹੁਤ ਚੜਿਆ ਉਹ ਕਹਿ ਰਹੀ ਸੀਗੀ ਆਪਣੇ ਇਧਰੋਂ ਕਲਾਕਾਰ ਨੇ ਪੰਜਾਬ ਦੇ ਵਧੀਆ ਵਿਚਾਰੇ ਉੱਗੇ ਹੋਏ ਨੇ ਵਧੀਆ ਯਾਰ ਮਿਹਨਤੀ ਬੰਦੇ ਨੇ ਸਾਰੇ ਹਨ ਤੂੰ ਖਾਲਸਤਾਨੀ ਐ ਤੂੰ ਟੈਰਰਿਸਟ ਐ ਤੂੰ ਫਲਾਨਾ ਐ ਤੂੰ ਧਿੰਕਾ ਐ ਵੀ ਸਾਲੀ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਯਾਰ ਜਿਹੜਾ ਜਮਾਂ ਸਿਰੇ ਦਾ ਚਾਵਲ ਹੁੰਦਾ ਬੰਦਾ ਹਨ ਮੈਂ ਸੌਲੂਟ ਟੂ ਸੇਮ ਅੱਜ ਮੈਂ ਥੋੜਾ ਜਿਹਾ ਮੈਨੂੰ ਖਿਜ ਵੀ ਚੜੀ ਹੋਈ ਜਾਣ ਤੇ ਸ਼ਾਇਦ ਮੇਰੇ ਤੋਂ ਕੋਈ ਕੁਝ ਮਿਸਬੀਹੇਵ ਜਾਂ ਕੁਝ ਗਲਤ ਗੱਲਾਂ ਹੋ ਜੀਆਂ ਕਈਆਂ ਮੈਂ ਯਾਨੀ ਕਿ ਸੋਸ਼ੀਅਲੀ ਆਪਾਂ ਨਹੀਂ ਕਹਿ ਸਕਦੇ ਪਰ ਮੈਨੂੰ ਸੱਚੀ ਉਮਬਰਾ ਲੱਗਿਆ ਟੋਟਲੀ ਹਰਟ ਤੇ ਮੈਂ ਦੇਖ ਰਿਹਾ ਹਾਂ ਯਾਰ ਇੱਕ ਬੰਦਾ ਪੱਗ ਬੰਨ ਕੇ ਕੋਈ ਕੰਮ ਕਰ ਰਿਹਾ ਹੈ ਨਾ ਇਹਦਾ ਮਤਲਬ ਹੈ ਉਹ ਖਾਲਿਸਤਾਨੀ ਹੈ ਉਹ ਟੈਰਰਿਸਟ ਹੈ ਤੁਸੀਂ ਝੰਡੇ ਚੱਕੀ ਫਿਰੋ ਤੁਸੀਂ ਪਾਰਟੀਆਂ ਬਣਾ ਕੇ ਪ੍ਰਮੋਟ ਕਰ ਲਿਓ ਵੀ ਫਲਾਨੀ ਪਾਰਟੀ ਨੂੰ ਸਪੋਰਟ ਅਸੀਂ ਅਸੀਂ ਤੁਹਾਨੂੰ ਕਿਹਾ ਵੀ ਤੁਸੀਂ ਤੁਸੀਂ ਟੈਰਰਿਸਟ ਹੋ ਜੇ ਅਸੀਂ ਇੱਕ ਫੋਟੋ ਚੱਕ ਲਈ ਅਸੀਂ ਕਿਸਾਨਾਂ ਦੇ ਹੱਕ 'ਚ ਬੋਲਦੇ ਤਾਂ ਅਸੀਂ ਟੈਰਰਿਸਟ ਹੋ ਗਏ ਠੀਕ ਹੈ ਨਾ ਇਹ ਕਿੱਥੋਂ ਦਾ ਸੂਲ ਹੈਗਾ ਨਾਲੇ ਬੋਲਦਾ ਵੀ ਉਹ ਹੈ ਵੀ ਜਿਹੜਾ ਜਮਾਂ ਸਰਗਾ ਚਵਲ ਨਾਦ ਜਿਹਨੂੰ ਦੁੱਕੀ ਕੋਈ ਸਾਲਾ ਪੁੱ ਠੀਕ ਹੈ ਨਾ ਜਿਹੜੇ ਤੁਸੀਂ ਅੱਜ ਬਕਵਾਸ ਕਰ ਰਹੇ ਹੋ ਸਾਰੇ ਜਿਹੜੇ ਬੋਲ ਰਹੇ ਹੋ ਵੀ ਐ ਆ ਫਲਾਨਾ ਧਿੰਕਾ ਠੀਕ ਹੈ ਨਾ ਕਰੇ ਖੇਤੀ ਕਰਕੇ ਦੇਖਿਓ ਗਰਾਊਂਡ ਰਿਐਲਿਟੀ ਤੇ ਆ ਕੇ ਤੇ ਗਰਾਊਂਡ ਤੇ ਆ ਕੇ ਦੇਖਿਓ ਇੱਕ ਫਸਲ ਬੀਜਣ ਤੇ ਠੀਕ ਹੈ ਉਹਨੂੰ ਪਾਲਣ ਤੇ ਉਹਨੂੰ ਵੱਢਣ ਤੇ ਕਿੰਨੀ ਮਿਹਨਤ ਲੱਗਦੀ ਹੈ ਤੇ ਕਿੰਨਾ ਜ਼ੋਰ ਲੱਗਦਾ ਤੇ ਉਸ ਉਸ ਫਸਲ ਵਾਲੇ ਨੂੰ ਉਸ ਉਸ ਮਿਹਨਤ ਕਸ਼ ਬੰਦੇ ਨੂੰ ਤੁਸੀਂ ਸਾਲਿਓ ਕਹਿ ਰਹੇ ਹੋਗੇ ਵੀ ਤੁਸੀਂ ਖਾਲਿਸਤਾਨੀ ਹੋ ਤੁਸੀਂ ਟੈਰਰਿਸਟ ਹੋ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਸ਼ਰਮ ਦਾ ਘਟਾ ਨਰ ਤੁਸੀਂ ਗੱਲਾਂ ਕਰ ਰਹੇ ਹੋ ਵੀ ਆਹ ਵੀ ਆ ਬਾਲੀਵੁੱਡ ਫਲਾਣਾ ਧਮਕਾ ਬਾਲੀਵੁੱਡ ਦੀ ਢੂਈ ਨਹੀਂ ਮਾਰੀ ਅਸੀਂ ਕਿਸੇ ਨੇ ਠੀਕ ਹੈ ਨਾ ਸਾਡੇ ਬਾਲੀਵੁੱਡ ਤੋਂ ਵੀ ਤਾਂ ਦੇ ਲੋਕ ਜਾਣਦੇ ਨੇ ਠੀਕ ਹੈ ਨਾ ਹਜੇ ਤੱਕ ਜਿੰਨੇ ਇੱਥੋਂ ਪੰਜਾਬ ਦੇ ਆਰਟਿਸਟ ਹੈ ਓਵਰਆਲ ਵਰਲਡ ਮੁੱਚ ਖੜੀ ਉਹਨਾਂ ਦੀ ਸਾਰਿਆਂ ਦੀ ਠੀਕ ਹੈ ਨਾ ਸਾਡੀ ਗੱਲ ਕਰੋ ਬਾਲੀਵੁੱਡ ਨੂੰ ਅਸੀਂ ਜੁਪੀ ਦੇ ਬਰਾਬਰ ਵੀ ਨਹੀਂ ਸਮਝਦੇ ਕਿਸੇ ਠੀਕ ਹੈ ਨਾ ਨਾ ਸਾਨੂੰ ਕੋਈ ਐਹੋ ਜੀਆਂ ਚਟਕੇ ਅਸੀਂ ਕਿਸੇ ਤੋਂ ਫਿਲਮਾਂ ਲਈਆਂ ਨਾ ਕਦੇ ਕਦੇ ਅਸੀਂ ਇਹੋ ਜਿਹਾ ਕੰਮ ਕੀਤਾ ਠੀਕ ਹੈ ਨਾ ਆਉਜੀ ਅਣਖ ਤੇ ਆਪਣੀ ਇੱਜ਼ਤ ਤੇ ਆਉਜੀ ਆਬਰੂ ਤੇ ਜਾਵਿਆਂ ਜਿੰਨਾ ਝੜਜਾਵਿਆਂ ਠੀਕ ਹੈ ਨਾ ਪੋਲੀਵੁੱਡ ਦੇ ਜਿੰਨੇ ਵੀ ਜੋ ਵੀ ਕਲਾਕਾਰ ਜਿਵੇਂ ਵੀ ਆ ਚਲ ਠੀਕ ਹੈ ਮੇਰਾ ਮੇਰਾ ਸੁਭਾ ਨਹੀਂ ਮੈਂ ਵੀ ਕਿਸੇਲੇ ਮਸਲੇ ਚ ਬੋਲਾਂਗਾ ਕੁਝ ਹੋਰ ਪਰ ਇਹ ਗੱਲ ਸਾਰੇ ਸਾਡੇ ਬੀਜਾਨੀ ਕਿ ਮੈਂ ਕਹਿੰਦਾ ਵੀ ਸਾਡੇ ਸਾਰੇ ਆਰਟਿਸਟਾਂ ਦੀ ਲਾ ਲੋ ਸਾਰੇ ਪੰਜਾਬੀਆਂ ਦੀ ਲਾ ਲੋ ਠੀਕ ਹੈ ਨਾ ਜੇ ਤੁਹਾਨੂੰ ਕੋਈ ਸੱਚੀੋਂ ਕੋਈ ਪ੍ਰੋਬਲਮ ਹੈ ਤੁਸੀਂ ਖਾਲਿਸਤਾਨੀ ਕਹਿਣਾ ਫਿਰ ਸਾਡੇ ਮੂੰਹ ਤੇ ਆ ਕੇ ਕਹੋ ਹੈ ਨਾ ਸੋਸ਼ਲ ਮੀਡੀਆ ਤੇ ਸ਼ਿਟ ਟਾਕ ਕਰਨ ਨਾਲੋਂ ਇੱਥੇ ਅਸੀਂ ਬੋਰਡ ਲੈ ਕੇ ਦਿੱਲੀ ਚ ਬੈਠੇ ਸੀ ਉੱਥੇ ਆਓ ਜਿਹਨੇ ਕਹਿਣਾ ਠੀਕ ਹੈ ਨਾ ਅਸੀਂ ਆਪਦੇ ਪਿੰਡਰੇ ਨੂੰ ਸਾਨੂੰ ਉੱਥੇ ਕੋ ਫੇਸ ਟੂ ਫੇਸ ਕਹੋ ਪੱਕਾ ਹੀ ਮਾਰ ਕੇ ਕਮਰਾ ਬੰਦ ਕਰਕੇ ਲਾਈਵ ਹੋਣ ਕੇ ਬਕਵਾਸ ਕਰਨ ਲੱਗ ਜਾਨੇ ਹੋ ਵੀ ਅਸੀਂ ਆ ਕਰਤਾ ਸੀ ਉਹ ਕਰਤਾ ਫੁਲਾਨਾ ਕਰਤਾ ਧਮਕਾ ਕਰਤਾ ਆ ਸਾਨੂੰ ਕੋਈ ਲੈਣਾ ਦੇਣਾ ਨਹੀਂ ਠੀਕ ਹੈ ਨਾ ਜਿੱਥੇ ਸਾਡੇ ਆਪਦੀ ਹੱਕਾਂ ਦੀ ਗੱਲ ਹੋ ਉੱਥੇ ਅਸੀਂ ਖੜੇ ਆ ਚਾਹੇ ਤੁਹਾਨੂੰ ਖਾਲਿਸਤਾਨੀ ਕਹੋ ਟੈਰਰਿਸਟ ਕਹੋ ਜੋ ਮਰਜ਼ੀ ਕਹੋ ਠੀਕ ਹੈ ਤੁਹਾਨੂੰ ਯਾਰ ਇੱਕ ਕਹੀ ਚੱਕਣ ਵਾਲਾ ਇਨਸਾਨ ਆਪਦਾ ਘਰ-ਬਾਰ ਛੱਡ ਕੇ ਠੀਕ ਹੈ ਆਪਣੀਆਂ ਕਣਕਾਂ ਛੱਡ ਕੇ ਆਪਣੀ ਫਸਲ ਛੱਡ ਕੇ ਉਹਦਾ ਟੱਬਰ ਛੱਡ ਕੇ ਆਉਦੇ ਪਰਿਵਾਰ ਛੱਡ ਕੇ ਦਿੱਲੀ ਬੈਠ ਜੋਨ ਖਾਲਸਤਾਨੀ ਕਹੀ ਜਾਂਦਾ ਉਹਨੇ ਸ਼ਰਮੋਣੀ ਚਾਹੀਦੀ ਥੋੜੀ ਬਹੁਤ ਸਾਲੀ ਐਡੀ ਵੀ ਕੀ ਫੇਮ ਦੇ ਚੱਕਰ ਐਡੀ ਤਾਂ ਤੁਸੀਂ ਫੇਮਸ ਵੀ ਨਹੀਂ ਹੈਗੇ ਵੀ ਜਾ ਕੋਈ ਤੁਸੀਂ ਐਡੇ ਬਾਲੇ ਕੈਂਟੋਂ ਜਿਹੜੇ ਤੁਸੀਂ ਦੂਜੇ ਲੋਕਾਂ ਨੂੰ ਮਾੜਾ ਚੰਗਾ ਕਹੋਗੇ ਵਿਗਾਹਾ ਸਭੀਏ ਸਗਲਤੇ ਆਉਂਦਾ ਵੀ ਯਾਰ ਜਿਹੜਾ ਜਿਹੜਾ ਜਮਾ ਠਿਆਨੀ ਬੰਦਾ ਹੁੰਦਾ ਵੀ ਜਿਹੜਾ ਦੁੱਕੀ ਹੁੰਦੇ ਨੇ ਜਿਹੜੇ ਜਿਨ੍ਹਾਂ ਨੂੰ ਕੋਈ ਸਾਲਾ ਕੋਈ ਪੁੱਛਦਾ ਨਹੀਂ ਹੁੰਦਾ ਬੈਂਗਣ ਵਰਤੀ ਦੇ ਆਦਮੀ ਹੁੰਦੇ ਨੇ ਜਿਹੜੇ ਜਿਹੜੇ ਪਾਪਾ ਜਿਨ੍ਹਾਂ ਨੂੰ ਆਪਾਂ ਬੈਂਗਣਾ ਚੀ ਗਣਦੇ ਵੀ ਇਹ ਤਾਂ ਬਿੰਗਣੀ ਨੇ ਜਮੇ ਹੈਨਾ ਵੀ ਉਹ ਬੰਦੇ ਵੀ ਯਾਰ ਬਕਵਾਸ ਕਰਦੇ ਨੇ ਯਾਰ ਕੋਈ ਫਿਲਮ ਨਹੀਂ ਮਿਲਦੀ ਕੋਈ ਕੁਝ ਜੇ ਤੁਸੀਂ ਐਡੀ ਸਿਚੂ ਤੁਹਾਨੂੰ ਇਨੀ ਨੈਗੇਟਿਵਿਟੀ ਹੈਗੀ ਹੈ ਤੁਹਾਨੂੰ ਕੋਈ ਹੇਟ ਹੈ ਤੇ ਫਿਰ ਤੁਸੀਂ ਸਿੱਧਾ ਟੱਕਰੋ ਅਗਲੇ ਨੂੰ ਆ ਕੇ ਮਿਲੋ ਆ ਕੇ ਕਿਸੇ ਸਿੰਗਰ ਨਾਲ ਪ੍ਰੋਬਲਮ ਹੈ ਕਿ ਮੇਰੇ ਨਾਲ ਪ੍ਰੋਬਲਮ ਹੈ ਕਿਸੇ ਹੋਰ ਨਾਲ ਪ੍ਰੋਬਲਮ ਹੈ ਤੁਸੀਂ ਜਾ ਕੇ ਅਗਲੇ ਨੂੰ ਜਾ ਕੇ ਇੱਕ ਚ ਵਜੋ ਕੋਈ ਵੀ ਭਾਈ ਹਾਂ ਤੂੰ ਫਲਾਨਾ ਤੇ ਫਿਰ ਤੁਹਾਨੂੰ ਅਗਲਾ ਦੱਸ ਵੀ ਦੇਵੇ ਠੀਕ ਹੈ ਟਵੀਟਾਂ ਤੇ ਬਕਵਾਸ ਕਰੀ ਜਾਣੀ ਫਲਾਨੀ ਕਰੀ ਜਾਣੀ ਤਿੰਨ ਕੀ ਕਰੀ ਜਾਣੀ ਵੀ ਗੱਲਾਂ ਕੋਈ ਹੈ ਕਮਾਲ ਕਰੀ ਜਾਣੀ ਮੈਂ ਸੱਚੀ ਮੈਂ ਜਮੀ ਬਿਲਕੁਲ ਨਹੀਂ ਸੀ ਬੋਲਣਾ ਮੇਰਾ ਕਿਉਂਕਿ ਮੇਰਾ ਮੈਨੂੰ ਐ ਹੁੰਦਾ ਵੀ ਯਾਰ ਚਲ ਆਪਾਂ ਜਦੋਂ ਕਿਸੇ ਨੂੰ ਪ੍ਰੋਮੋਸ਼ਨਲ ਕਾਈਂਡ ਆ ਬੰਦੇ ਆ ਵੀ ਜਦੋਂ ਕੋਈ ਕਿਸੇ ਨਾਲ ਆਪਾਂ ਸਿਸਟਮ ਦੇ ਵਿੱਚ ਆਉਨੇ ਆ ਨਾ ਠੀਕ ਆ ਵੀ ਆਪਣਾ ਤਾਂ ਗਲਤ ਕਈ ਵਾਰੀ ਬੋਲਿਆ ਵੀ ਜਾਂਦਾ ਕੁਝ ਹੋਰ ਵੀ ਨਾ ਪਰ ਹਰੇਕ ਚੀਜ਼ ਦੀ ਇੱਕ ਲਿਮਟ ਹੁੰਦੀ ਹੈ ਹਰੇਕ ਚੀਜ਼ ਦੇ ਔਰਾ ਹੁੰਦਾ ਹਰੇਕ ਚੀਜ਼ ਦੀਆਂ ਬਾਉਂਡਰੀਜ਼ ਹੁੰਦੀਆਂ ਨੇ ਠੀਕ ਹੈ ਨਾ ਤਰੀਕੇ ਨਾਲ ਚੱਲੋ ਯਾਰ ਤੁਸੀਂ ਝੰਡੇ ਚੱਕੀ ਫਿਰਦੇ ਹੋ ਲਾਲ ਚੱਕੀ ਫਿਰਦੇ ਹੋ ਅਸੀਂ ਤੁਹਾਨੂੰ ਕਦੇ ਕਹੇ ਵੀ ਤੁਸੀਂ ਡੈਰਿਸਟੋਂ ਜਿਵੇਂ ਜਿਵੇਂ ਕਿਸ ਨੇ ਕਿਸਾਨਾਂ ਦੇ ਹੱਕਾਂ 'ਚ ਕੋਈ ਪ੍ਰੋਟੈਸਟ ਕਰਤਾ ਤੁਸੀਂ ਹਿੰਦੂ ਰੈਸਟਰ ਕਹਿ ਰਹੇ ਹੋ ਅਸੀਂ ਕਹਿਨੇ ਵਿੱਚ ਠੀਕ ਹੈ ਭਾਈ ਪਕਾਈ ਮਾਰੀ ਚੱਲੋ ਜੇ ਅਸੀਂ ਆਪਦੇ ਪੰਜਾਬ ਨੂੰ ਕੁਝ ਅਜਿਹਾ ਕੁਝ ਕਿਹਾ ਵੀ ਨਹੀਂ ਇਦਾਂ ਦਾ ਤੁਸੀਂ ਟੈਰਰਿਸਟ ਕਹਿਣ ਲੱਗ ਗਏ ਟੈਰਰਿਸਟ ਦੀ ਤੁਹਾਨੂੰ ਹੇਠ ਤੱਕ ਡੈਫੀਨੇਸ਼ਨ ਨਹੀਂ ਪਤਾ ਵੀ ਟੈਰਰਿਸਟ ਹੁੰਦਾ ਕੀ ਹੈ ਠੀਕ ਹੈ ਜਿਨ੍ਹਾਂ ਨੇ ਹਨਾ ਨਾਨੇ ਤਨ ਤੇ ਠੀਕ ਹੈ ਸਾਡੇ ਪੰਜਾਬ ਨੇ ਉਹ ਟਾਈਮ ਵੀ ਦੇਖਿਆ ਮੈਂ ਦੀ ਇੱਕ ਵੀਡੀਓ ਦੇਖ ਰਿਆ ਸੀ ਮੈਨੂੰ ਉਹ ਵੀ ਸੋਸ਼ਲ ਮੀਡੀਆ ਤੋਂ ਮਿੱਤਰ ਨੇ ਭੇਜੀ ਸੀ ਤੇਰੇ ਤੇ ਇੱਕ ਦਿਨ ਤੂੰ ਜੇਲ੍ਹ ਇੱਕ ਦਿਨ ਤੂੰ ਥਾਣੇ 'ਚ ਕੱਟਿਆ ਥਾਣੇ 'ਚ ਕੱਟੇ ਤੇਰਾ ਮੂੰਹ ਭੰਗੋ ਵਰਗਾ ਹੋ ਗਿਆ ਸੀ ਠੀਕ ਹੈ ਨਾ ਬਕਵਾਸ ਕਰੀ ਜਾਂਦੇ ਆ ਵੀ ਤੇ ਸਾਡੇ ਬੰਦਿਆਂ ਨੇ 40 40 ਸਾਲ 50 50 ਸਾਲ ਜਿੱਨਾਂ ਚ ਘਟਿਆ ਠੀਕ ਹੈ ਨਾ ਤੇ ਹੁਣ ਜਿਹੜੇ ਸੜਕਾਂ ਦੇ ਬੈਠੇ ਉਹਨਾਂ ਤੇ ਵੀ ਪਤਾ ਨਹੀਂ ਕਿ ਕਿਹੜੇ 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 ਪਰਚੇ ਪੈ ਨੇ 307 302 ਚੱਲ ਰਹੇ ਨੇ ਉਹ ਠੀਕ ਹੈ ਨਾ ਸੋ ਬਕਵਾਸ ਨਾ ਕਰਿਆ ਕਰੋ ਮੇਰਾ ਵੀਰ ਠੀਕ ਹੈ ਜੇ ਤੁਹਾਨੂੰ ਨਹੀਂ ਚੰਗੇ ਲੱਗਦੇ ਫਾਰਮਰ ਜਮਾ ਨਾ ਤੁਸੀਂ ਹੱਕੇ ਚ ਜਮਾ ਨਾ ਬੋਲੋ ਪਰ ਬਕਵਾਸ ਓਪੋਜ਼ਿਟ ਬਕਵਾਸ ਨਾ ਕਰਿਆ ਕਰੋ ਠੀਕ ਹੈ ਕੋਈ ਤੁਹਾਨੂੰ ਕੋਈ ਹੱਬਾ ਸਾਨੂੰ ਨਾ ਤੁਹਾਡੇ ਕੋਈ ਬਾਲੀਵੁੱਡ ਦੀ ਠੰਡ ਹੈ ਕਬੜੇ ਘੈਂਟ ਹੋਵਗੇ ਤੁਸੀਂ ਹੋਵਗੇ ਆ ਉਹਦੇ ਸਾਡੂ ਕੋਈ ਸਾਡੀ ਜੁੱਤੀ ਤੇ ਯਾਦ ਨਹੀਂ ਥੋੜੀ ਠੰਡ ਨਹੀਂ ਹੈਗੀ ਕਿਸੇ ਦੀ ਠੀਕ ਹੈ ਆਵਦੀਆਂ ਫਿਲਮਾਂ ਕਰਨੀਆਂ ਕਰੋ ਨਾ ਤੁਹਾਡੇ ਬਾਲੀਵੁੱਡ ਤੁਸੀਂ ਕੁਝ ਲਿਆ ਨਾ ਦਲ ਤੁਸੀਂ ਚਲੋ ਬਾਲੀਵੁੱਡ ਤੇ ਚਲ ਵੱਡੇ ਬੰਦੇ ਜਿਹੜੇ ਜਿਹੜੇ ਇਸ ਵਕਤ ਚੱਲ ਰਹੇ ਨੇ ਉਹ ਤਾਂ ਕਹਿਣ ਤਾਂ ਕਹਿਣ ਥਾਲੀਆਂ ਜਿਹੜੀਆਂ ਲੀਡਾਂ ਫਕੀਰਾਂ ਜਿਨ੍ਹਾਂ ਨੂੰ ਕੋਈ ਸੀਰੀਅਲ ਚ ਰੋਲ ਦੇ ਦਉ ਉਹ ਬੰਦਾ ਕਰੇ ਸਾਡੇ ਬਾਲੀਵੁੱਡ ਦੇ ਫਲਾਨਾ ਤੇਮ ਕਾ ਜਿਹੜੇ ਆਪ ਬਦੂ ਕਿਨਿਓ ਦੂਜਿਆਂ ਨੂੰ ਦੱਸ ਰਹੇ ਨੇ ਠੀਕ ਹੈ ਨਾ ਆਪਦਾ ਕੰਮ ਕਰੋ ਮੇਰਾ ਵੀਰ ਤੁਸੀਂ ਐਡੇ ਘੈਂਟ ਦੀ ਹੈਗੇ ਵੀ ਤੁਸੀਂ ਲੋਕਾਂ ਨੂੰ ਸਲਾਹ ਦਿਓ ਠੀਕ ਹੈ ਨਾ ਵੀ ਅਸੀਂ ਗੱਲਾਂ ਅਸੀਂ ਬਹੁਤ ਕਰਦੇ ਹਾਂ ਪਰ ਅਸੀਂ ਆਵਦੇ ਪੈਰਾਂ ਸਿਰ ਹੋ ਕੇ ਕਰਦੇ ਆਂ ਆਵਦੇ ਦਮ ਤੇ ਹੋ ਕੇ ਕਰਦੇ ਆਂ ਠੀਕ ਹੈ ਨਾ ਆ ਚਟ ਚਟਈਆ ਕਰਕੇ ਨਹੀਂ ਕਰਦੇ ਹੈਗੇ ਵੀ ਅਸੀਂ ਵੀ ਬਹੁਤ ਘੰਟਾ ਫਲਾਨਾ ਤੇ ਕਿਹਦੇ ਤਲਵੇ ਨਹੀਂ ਚਟਿਆ ਜੇ ਤੱਕ ਠੀਕ ਹੈ ਨਾ ਆ ਉਹਦਾ ਲਿਮਟ ਚ ਰਹੋ ਉਹਦਾ ਕੰਮ ਕਰੋ ਕੌਣ ਕਿ ਜੇ ਅਜੇ ਤੱਕ ਕੋਈ ਜੇ ਜੇ ਮੈਂ ਇੱਥੋਂ ਤੱਕ ਹੈਗਾ ਮੇਰੀ ਉਸਪੀਸ਼ਲ ਸਟ੍ਰਗਲ ਹੈ ਜੇ ਕੋਈ ਹੋਰ ਬੰਦਾ ਜਿਹਨੂੰ ਤੁਸੀਂ ਬਕਵਾਸ ਕਰ ਰਹੇ ਹੋ ਉਹਦੀ ਵੀ ਸਟ੍ਰਗਲ ਹੈ ਠੀਕ ਹੈ ਨਾ ਸਾਰੇ ਜਿੱਥੇ ਜਿੱਥੇ ਸਾਡੀ ਗੱਲ ਹੋਊਗੀ ਉੱਥੇ ਸਾਰੇ ਇਕੱਠੇ ਆਂ ਬਾਕੀ ਜੇ ਕਿਸੇ ਨੂੰ ਕੋਈ ਡਿੱਕੀ ਡੁੱਕੀ ਹੋਈ ਆ ਕੱਢਣ ਕਰਾਉਣ ਵਾਲੀ ਸ਼ਰਿਆਮ ਫੇਸ ਟੂ ਫੇਸ ਆ ਕੇ ਕੱਢੋ ਇੱਥੇ ਟਵੀਟਾਂ ਚ ਪਕਾਈ ਮਰੀ ਜਾਂਦੇ ਹੋ ਮੈਂ ਕਈ ਦਿਨਾਂ ਦੇ ਦੇਖਿਆ ਨਾ ਕਰਿਆ ਉਹਨੇ ਟਵੀਟ ਪਾਤੀ ਕਰਿਆ ਉਹਨੇ ਪੁਆਦੀ ਜਿਦੋਂ ਇੰਨੀ ਕੋਈ ਕਵਰਾਟ ਹੈਗੀ ਐ ਟੱਕਰ ਉਹ ਸਿੱਧੇ ਹੋ ਕੇ ਠੀਕ ਐ ਸ਼ਰਿਆਮ ਦਿੱਲੀ ਦੀ ਭੀਖੀ ਬਣਾਈ ਪਈ ਐ ਉੱਥੇ ਜੱਟਾਂ ਨੇ ਠੀਕ ਹੈ ਨਾ ਹਜ਼ਾਰ ਟਰਾਲੀ ਖੜੀ ਆ ਉਹਨੂੰ ਕੱਢ ਲੋ ਠੀਕ ਐ ਉਹ ਬੈਠੇ ਨੇ ਠੀਕ ਐ ਤਾਂ ਜਿਹੜੀ ਗੱਲ ਹੈਈ ਐ ਜਿਦੋਂ ਹਰੇਕ ਡੈਮੋਕਰੈਟਿਕ ਕੰਟਰੀ ਆ ਸਾਰਿਆਂ ਨੂੰ ਰਾਈਟ ਹੈਗਾ ਪੀਸਫੁਲੀ ਧਰਨ ਦਾ ਆਪਣੇ ਰਾਈਟਸ ਰੱਖਣ ਦਾ ਆਪਣੀਆਂ ਗੱਲਾਂ ਕਰਨ ਦਾ ਠੀਕ ਐ ਜੇ ਕੋਈ ਤੁਸੀਂ ਧਰਨਾ ਲਾਉਂਦਾ ਧਰਨਾ ਜੇ ਬਕਵਾਸ ਕਰਤ ਕਰਿਆ ਕਰੋ ਆ ਉਹਦੀ ਜਿਹੜੀ ਆ ਆ ਜਿਹੜੇ ਫੋਲੋਅਰ ਫੋਲੋਅਰ ਹੁੰਦੇ ਨੇ ਜਿਹੜੇ ਗਾਲਾਂ ਕੱਢਣ ਖਾਤਰ ਹੀ ਆਉਂਦੇ ਹੁੰਦੇ ਨੇ ਨਾ ਉਹ ਫੋਲੋਅਰਸ ਨਹੀਂ ਹੁੰਦੇ ਠੀਕ ਹੈ ਨਾ ਆ ਤੁਸੀਂ ਨਵਾਂ ਫੰਡਾ ਛੜਿਆ ਵੀ ਕੋਈ ਕਿਸੇ ਮਸ਼ਹੂਰ ਬੰਦੇ ਨੂੰ ਗਾਲ ਕੱਢ ਦਿਓ ਹਾਂ ਵੀ ਤੂੰ ਫਲਾਨਾ ਤੂੰ ਧਿੰਕਿਆ ਤੂੰ ਇਹ ਆ ਉਹ ਆ ਕਮੈਂਟ ਤਾਂ ਆ ਸਕਦੇ ਨੇ ਪਰ ਉਹ ਮਹੀਨਾ ਕੀ ਹੋਣਗੇ ਤੇ ਉਹ ਵੀ ਗਾਲਾਂ ਕੱਢਣ ਖਾਤਰ ਆਉਣਗੇ ਠੀਕ ਹੈ ਨਾ ਆ ਉਹਦੀ ਜ਼बान ਆਪਣੀ ਇੱਜ਼ਤ ਆਪਦੇ ਕੰਟਰੋਲ 'ਚ ਰੱਖੋ ਸਾਨੂੰ ਸਾਰਿਆਂ ਨੂੰ ਪਤਾ ਹੈ ਹਰੇਕ ਬੰਦੇ 'ਚ ਕਮੀਆਂ ਹੁੰਦੀਆਂ ਸਾਨੂੰ ਥੋੜਾ ਵੀ ਪਤਾ ਤੁਸੀਂ ਕਿੰਨੇ ਕੁ ਜੋਗੀ ਹੋ ਠੀਕ ਹੈ ਨਾ ਵੀ ਸਾਡੀ ਪਰ ਵੀ ਅਸੀਂ ਕਿਸੇ ਨੂੰ ਓਵਰ ਦਾ ਲਿਮਟ ਜਾ ਕੇ ਕਿਸੇ ਨੂੰ ਮਾੜਾ ਚੰਗਾ ਕਹੀਏ ਠੀਕ ਹੈ ਅਸੀਂ ਚੁੱਪਾ ਸਾਨੂੰ ਚੁੱਪ ਰਹਿਣ ਦਿਓ ਐਵੇਂ ਜੇ ਤੁਹਾਨੂੰ ਕੋਈ ਸੱਚੀਓ ਪ੍ਰੋਬਲਮਾਂ ਬੋਲਣੀਆਂ ਤੁਸੀਂ ਫੇਸ ਟੂ ਫੇਸ ਆ ਕੇ ਬੋਲੋ ਫਿਰ ਤੁਹਾਨੂੰ ਦੱਸਾਂਗੇ ਬੋਲੀ ਦਾ ਕਿਵੇਂ ਹੁੰਦਾ ਤੁਹਾਨੂੰ ਟਾਇਰਿਸਟ ਦਾ ਮੀਨਿੰਗ ਵੀ ਸਮਝਾਵਾਂਗੇ ਮੀਨਿੰਗ ਕੀ ਹੁੰਦਾ ਠੀਕ ਹੈ ਨਾ ਉਹਦਾ ਕੰਮ ਕਰੋ ਠੀਕ ਹੈ ਉਹ ਉੱਥੇ ਵਿਚਾਰੇ ਕਿਸਾਨ ਬੈਠੇ ਨੇ ਸਾਡੇ ਸਾਰੇ ਭਰਾ ਬੈਠੇ ਨੇ ਤੁਸੀਂ ਇੱਥੇ ਤੜਕੇ ਬਲੈਕ ਕਾਫੀ ਪੀ ਕੇ ਲਾਈਵ ਹੋ ਜਾਨੀਓ ਤੁਹਾਨੂੰ ਨਾ ਤਾਂ ਇਹ ਪਤਾ ਵੀ ਇਹ ਕਣਕ ਦਾ ਭਾਅ ਕੀ ਹੈ ਤੇ ਇਹ ਕਣਕ ਉਗਦੀ ਕਿਵੇਂ ਹੈ ਤੇ ਇਹ ਕਣਕ ਨੂੰ ਪਾਲਣ ਤੇ ਕਿੰਨਾ ਜ਼ੋਰ ਤੇ ਮਿਹ ਠੀਕ ਹੈ ਨਾ ਜੇ ਪੌਦੇ ਮਹੀਨੇ ਦੇ ਵਿੱਚ ਕਹੇ ਤੂੰ ਥੋੜੇ ਵਰਗੇ ਥੋੜੇ ਪਿਉਆਂ ਨੇ ਜਾਂ ਥੋੜੇ ਭਾਈਆਂ ਨੇ ਪਾਣੀ ਲਾਇਆ ਹੋਣਗੇ ਉਹਨਾਂ ਨੂੰ ਪਤਾ ਹੋਊਗਾ ਵੀ ਫਸਲ ਦਾ ਰੇਟ ਕਿਵੇਂ ਹੁੰਦਾ ਤੇ ਫਸਲ ਉਗਰੀ ਕਿਵੇਂ ਆ ਠੀਕ ਹੈ ਨਾ ਸੋ ਚਾਵਲਾ ਚਾਵਲਾ ਨਾ ਮਾਰਿਆ ਕਰੋ ਆਪਦਾ ਕੰਮ ਕਰੋ ਠੀਕ ਹੈ ਨਾ ਜੇ ਕਿਹਨੂੰ ਕਿਸੇ ਨੂੰ ਕੋਈ ਡਿੱਕੀ ਹੈ ਕੋਈ ਰੋਲਾ ਰੱਪਾ ਹੈਗਾ ਕਿਸ ਨੂੰ ਆ ਕਮੈਂਟ ਕਮੈਂਟ ਵਾਲਾ ਥੋੜੀਆਂ ਟੀਮਾਂ ਥੋੜੀਆਂ ਵੀ ਬਹੁਤ ਨੇ ਸਾਡੀਆਂ ਵੀ ਬਹੁਤ ਨੇ ਮਿਲੋ ਜਿੱਥੇ ਮਿਲਦੇ ਆਂ ਆ ਕੇ ਠੀਕ ਹੈ ਨਾ ਪਕਾਈ ਨਾ ਮਾਰਿਆ ਕਰੋ ਬਸ ਆ ਬਕਵਾਸ ਟਵੀਟਾਂ 'ਚ ਮਾੜਾ ਚੰਗਾ ਬੁਰਿਆ ਨੂੰ ਕੀ ਦੀ ਫਿਲਮ ਮੋਗਾ ਬੰਦ ਸਾਡਾ ਜੋ ਚੱਲਣਾ ਸਾਡੇ YouTube ਤੋਂ ਚੱਲਿਆ ਸਾਡੇ ਤੁਸੀਂ ਜੁਕਤੀ ਰਹੀ ਯਾਦ ਨਹੀਂ ਜੋ ਤੁਹਾਡੇ ਤੋਂ ਹੁੰਦਾ ਤੁਸੀਂ ਉਹ ਕਰ ਲਿਓ ਸਾਡੇ ਗਣੇ ਪਹਿਲਾਂ ਵੀ ਅਹੀਂ ਚੱਲਿਆ ਤੁਸੀਂ ਹੁਣ ਵੀ ਚੱਲਣਗੇ ਨਹੀਂ ਚੱਲਣਗੇ ਆਪਦੀ ਜੋਗੀ ਸਾਡੇ ਕੋਲ ਜ਼ਮੀਨ ਹੈਗੀ ਐ ਜ਼ਮੀਨ ਜੋਗੀ ਅਸੀਂ ਹੈਗੇ ਸਾਲਾ ਸਾਡੇ ਜੀ ਕੋਈ ਜ਼ਮੀਨ ਵੱਲੀ ਬੋਲੂਗਾ ਅਸੀਂ ਦੇਖ ਲਾਂਗੇ ਠੀਕ ਹੈ ਨਾ ਸੋ ਆਪਣੀਆਂ ਦੁੱਖੀ ਸਟੇਟਮੈਂਟ ਆ ਆ ਬਕਵਾਸ ਜਿਹੜੀ ਤੁਸੀਂ ਕਰ ਰਹੇ ਹੋ ਬਾਲੀਵੁੱਡ ਫਿਲਮਾਂ ਕੋਈ ਫਿਲਮਾਂ ਮੰਨੀ ਮਰੀ ਜਾਂਦੇ ਠੀਕ ਹੈ ਸਾਰਾ ਕੁਝ ਸਾਡੇ ਕੋਲੇ ਆਪਦਾ ਤਾਮਝਾਮ ਹੈਗਾ ਜੇ ਬਾਕੀ ਕਿਸੇ ਨੂੰ ਕੋਈ ਕੋਈ ਪ੍ਰੋਬਲਮ ਹੋ ਤੁਡੀਆਂ ਟੀਮਾਂ ਟੂਮਾਂ ਜਿਹੜੀਆਂ ਵੀ ਹੈਗੀਆਂ ਟਵੀਟਾਂ ਟੂਟਾਂ ਛੱ ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਈ ਗਲਤੀ ਫਲਤੀ ਮਾਫ ਜੇ ਕੋਈ ਸ਼ਿਕਾਇਤ ਕਿਸ ਨੂੰ ਕਰਨ ਲੱਗਿਆ ਬਸ ਇਹਨੂੰ ਬਸ ਮੇਰਾ ਇਹੀ ਮੈਸੇਜ ਸੀਗਾ ਹੋਰ ਮੈਂ ਕੁਝ ਨਹੀਂ ਮੈਨੂੰ ਬਸ ਸਵੇਰ ਦੀ ਖੇਸ ਸੀਗੀ ਬਈ ਮੈਂ ਲਾਈਵ ਨਹੀਂ ਸੀ ਹੋਣਾ ਕੁਝ ਵੀ ਕੁਝ ਹੋਰ ਨਹੀਂ ਜੋ ਵੀ ਇਹ ਲੀਰਾ ਨੇ ਬਈ ਮੈਂ ਤੁਹਾਨੂੰ ਵੀ ਇਹ ਕਹਿੰਦਾ ਵੀ ਇਹ ਲੀਰਾ ਨੇ ਦੁੱਕੀਆਂ ਨੇ ਇਹਨਾਂ ਦੇ ਕਮੈਂਟ ਕਰਕੇ ਇਹਨਾਂ ਨੂੰ ਰੀਟਵੀਟ ਕਰਕੇ ਇਹਨਾਂ ਨੂੰ ਚੰਬੜਾ ਹੋਣਾ ਇਹ ਦੁੱਕੀ ਇਹਨਾਂ ਨੇ ਸẢ ਜਿੰਦਗੀ ਦੁੱਕੀ ਰਹਿਣਾ ਠੀਕ ਹੈ ਇਹਨੂੰ ਆਪਾਂ ਲੀਲੀ ਫਿਲੀ ਨਹੀਂ ਕਹਿੰਦੇ ਲੀਲੀਆਂ ਫਿਲੀਆਂ ਨੇ ਇਹਨਾਂ ਨੂੰ ਜੇ ਤੁਸੀਂ ਕਮੈਂਟ ਕਰਦੇ ਹੋ ਨਾ ਇਹ ਉਸ ਚੀਜ਼ ਨੂੰ ਆਵਲੀ ਚੜਾਈ ਮੰਨਦੇ ਨੇ ਠੀਕ ਹੈ ਨਾ ਵੀ ਆਉਦਾ ਤੁਸੀਂ ਇਹਨੂੰ ਇਹਨਾਂ ਦੇ ਧਿਆਨ ਨਾ ਦਿਓ ਇਹ ਜਿਵੇਂ ਖਤਮ ਬੰਦੇ ਨੇ ਜਿਹੜੇ ਜਦੋਂ ਕੋਈ ਇਹੋ ਜਿਹੀ ਕੁਝ ਗਲਤ ਕੰਮ ਬੰਦਾ ਹੁਣ ਅਸੀਂ ਬੈਠੇ ਹਾਂ ਅਸੀਂ ਆਪਦੇ ਕੰਮ ਤੱਕ ਮਤਲਬ ਆ ਅਸੀਂ ਕਿਸੇ ਨੂੰ ਬੇਇੱਫ ਕਿਸੇ ਤਰੀਕੇ ਨਾਲ ਬੋਲਦੇ ਨਹੀਂ ਹੈਗੇ ਕੋਈ ਵੀ ਨਹੀਂ ਬੋਲਦਾ ਠੀਕ ਹੈ ਨਾ ਇਹ ਜਦੋਂ ਕੋਈ ਬੰਦੇ ਦਾ ਕਿਸੇ ਪਾਸੇ ਦੂਜੇ ਪਾਸੇ ਫਲੋਪ ਹੋਣ ਲੱਗ ਜਾਂਦੇ ਨੇ ਜਾਂ ਕੋਈ ਇਧਰ ਹੁਣ ਤਮਸ਼ਾਮ ਨਹੀਂ ਚੱਲਦਾ ਫਿਰ ਸਾਲੇ ਇਹੋ ਜਿਹੇ ਕਰਤੁੱਤਾਂ ਕਰ ਦਿੰਦੇ ਮੈਂ ਤੁਹਾਨੂੰ ਵੀ ਜਿੰਨੀ ਮੇਰੇ ਵੀਰ ਪਰ ਇੱਥੇ ਲਾਈਵ 'ਚ 44000 ਬੰਦਾ ਦੇਖ ਰਿਆ ਤੁਸੀਂ ਵੀ ਯਾਰ ਇਹਨਾਂ ਨੂੰ ਇੰਨੀ ਇੰਪੋਰਟੈਂਸ ਮਾ ਦਿਆ ਕਰੋ ਕਮੈਂਟ ਮਾ ਦਿਆ ਕਰੋ ਉਹ ਜਿਨ੍ਹਾਂ ਨੂੰ ਉਹੀ ਸ਼ਰਮ ਨਹੀਂ ਹੈਗੀ ਜਿਨ੍ਹਾਂ ਨੂੰ ਆਪਣੀ ਜ਼ਮੀਰਾਂ ਦੀ ਸ਼ਰਮ ਨਹੀਂ ਉਹਨਾਂ ਕਿਸਾਨਾਂ ਦੇ ਹੱਕ ਚ ਲਿਖਣਾ ਚਾਹੁੰਦੇ ਹਾਂ ਤਾਂ ਹੋਰ ਬਹੁਤ ਚੀਜ਼ਾਂ ਨੇ ਡਾਰਲਿੰਗ ਹਨਾ ਕਵਿਤਾਵਾਂ ਲੇਖੋ ਕੁਝ ਉਹਨਾਂ ਨੂੰ ਹੌਸਲਾ ਫਜਾਈ ਕਰਨੀ ਚਾਹੀਦਾ ਜੋ ਇਹਨਾਂ ਦੁੱਖੀਆਂ ਨਾਲ ਮੱਥਾ ਨਾ ਮਾਰੋ ਇਹ ਤਾਂ ਇਹ ਚਾਹੁੰਦੇ ਨੇ ਇਹ ਇਸ ਚੀਜ਼ ਨੂੰ ਚੜ੍ਹਾਈ ਮੰਨਦੇ ਵੀ ਸਾਨੂੰ ਕੋਈ ਪੰਜਾਬ ਦਾ ਹਜ਼ਾਰ ਬੰਦਾ ਗੱਲ ਕੱਢ ਰਿਹਾ ਵੀ ਮੇਰੇ ਦੇਖੋ ਸਵੇਰੇ ਦਿਖਾਉਂਦੀ ਹੋਊਗੀ ਚਾਹ ਪੀ ਕੇ ਵੀ ਹਾਂ ਦੇਖੋ ਮੇਰੇ ਇਤਨੇ ਕਮੈਂਟ ਆ ਗਏ ਇਹ ਤਾਂ ਚਾਵਲਾਂ ਨੇ ਚਾਵਲਾਂ ਵਿੱਚ ਨਹੀਂ ਮੱਥਾ ਮਾਰੀਦਾ ਹੁੰਦਾ ਠੀਕ ਹੈ ਨਾ ਵੀ ਆਪਦਾ ਕੰਮ ਕਰੋ ਬਾਕੀ ਇਹ ਸਾਰੇ ਡਿਸਟ੍ਰੈਕਟ ਕਰਨ ਨੂੰ ਹੁੰਦਾ ਕੌਣ ਕੀ ਬੋਲਦਾ ਕਿ ਅਸੀਂ ਝੂਠੇ ਆ ਜਾਂ ਸੱਚੇ ਆ ਸਾਡਾ ਰੱਬ